ਆਪ ਦੇ ਚਰਨ ਕਮਲਾਂ ਨਾਲ ਲਿਵ ਲਾ ਕੇ ਆਪ ਵਿੱਚ ਲੀਨ ਹੋ ਗਿਆ ਹਾਂ। ਮੈਂ ਤਾਂ ਕਹਿੰਦੇ ਪ੍ਰਮਾਤਮਾ ਜੀ ਆਪ ਦਾ ਨਾਮ ਜਪ ਕੇ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਰੇ ਮਨ ਮਾਛਲਾ ਸੰਸਾਰ ਸਮੁੰਦੇ, ਤੂੰ ਚਿੱਤਰ ਬਚਿੱਤਰ ਵਿਚਾਰ ਰੇ। ਜੇ ਗਾਲੇ ਗਲਿਆਹੀ ਮਰੀਏ, ਸੋ ਸੰਗ ਦੂਰ ਨਿਵਾਰ ਰੇ। ਟੇਕਾ। ਹੇ ਮਨ, ਤੂੰ ਮੱਛੀ ਵਾਂਗ ਹੈ, ਸੰਸਾਰ ਸਮੁੰਦਰ ਵਾਂਗ ਹੈ। ਕਿ ਜਿਹੜਾ ਮਨ ਹੈ ਉਹ ਮੱਛੀ ਵਾਂਗ ਹੈ ਔਰ ਸੰਸਾਰ ਜਿਹੜਾ ਹੈ ਸਮੁੰਦਰ ਵਾਂਗ ਹੈ ਅਤੇ ਕਈ ਪ੍ਰਕਾਰ ਦੇ ਰੰਗਾਂ ਨਾਲ ਭਰਿਆ ਹੋਇਆ ਹੈ। ਸਤਿਗੁਰ ਜੀ ਇਸ ਪਾਵਨ ਸ਼ਬਦ ਰਾਹੀਂ ਸਮਝਾਉਣਾ ਕਰਦੇ ਹਨ ਕਿ ਹੇ ਜੀਵ, ਤੇਰਾ ਜੀਵਨ ਕਿਸ ਤਰ੍ਹਾਂ ਦਾ ਹੈ, ਤੂੰ ਇਸ ਦੀ ਵਿਚਾਰ ਕਰ ਕਿ ਜਿਹੜਾ ਸੰਸਾਰ ਹੈ ਉਹ ਕਈ ਰੰਗਾਂ ਦੇ ਨਾਲ ਭਰਿਆ ਹੋਇਆ ਹੈ। ਇਹਨਾਂ ਸੰਸਾਰ ਦੇ ਝੂਠੇ ਬੰਧਨਾਂ ਵਿੱਚ ਫਸ ਕੇ ਭਾਈ ਤੂੰ ਗਲ ਕੇ ਮਰ ਰਿਹਾ ਹੈ। ਇਹਨਾਂ ਬੰਧਨਾਂ ਨੂੰ ਤੂੰ ਦੂਰ ਕਰ। ਭਾਵ ਕਿ ਦੁੱਖ ਜੀਵ ਭੋਗਦਾ ਹੈ, ਦੂਸਰਿਆਂ ਨੂੰ ਦੇਖ ਕੇ ਆਪਣੇ ਮਨ ਨੂੰ ਵੀ ਦੁਖੀ ਕਰਦਾ ਹੈ, ਆਪਣੀ ਤੁਲਨਾ ਦੂਸਰਿਆਂ ਨਾਲ ਕਰਦਾ ਹੈ, ਪਰ ਜਦੋਂ ਬਰਾਬਰਤਾ ਨਹੀਂ ਹੁੰਦੀ ਫਿਰ ਉਹ ਮਨ ਡੋਲਦਾ ਹੈ, ਡਗਮਗਾਉਂਦਾ ਹੈ, ਫਿਰ ਜਿਹੜਾ ਆਤਮ ਵਿਸ਼ਵਾਸ ਹੈ ਉਹ ਡਿੱਗ ਜਾਂਦਾ ਹੈ। ਜਿਹੜੀ ਆਪਣੀ ਹੈ ਤਾਕਤ ਉਸ ਦੀ ਪਹਿਚਾਨ ਨਹੀਂ ਕਰਦਾ ਕਿ ਇਹ ਸਰੀਰ ਜਿਹੜੀ ਆਪਣੀ ਤਾਕਤ ਹੈ, ਭਾਵ ਕਿ ਜੋ ਸਾਡੇ ਕੋਲ ਹੈ ਅਸੀਂ ਉਸ ਦੀ ਕਦਰ ਨਹੀਂ ਕਰਦੇ, ਜੋ ਸਾਡੇ ਕੋਲ ਨਹੀਂ ਹੈ ਅਸੀਂ ਉਸ ਨੂੰ ਪਾਉਣਾ ਚਾਹੁੰਦੇ ਹਾਂ।
ਸਤਿਗੁਰੂ ਜੀ ਬਖਸ਼ਿਸ਼ ਕਰਦੇ, ਯਮ ਹੈ ਡਿਗਣ ਡੋਰ ਹੈ ਕੰਕਣ, ਪਰ ਤੇ ਗਾਲੋ ਜਾਣ ਰੇ, ਹਵੇ ਰਸ ਲਬਦ ਰਮੇ ਜੋ ਮੂਰਖ, ਮਨ ਪਛਤਿਆਵੇ ਨਿਆਣ ਰੇ। ਕਿ ਜਮਦੂਤਾਂ ਦਾ ਮੌਤ ਰੂਪੀ ਡਿੱਗਣ ਕਿਸੇ ਵੀ ਸਮੇਂ ਤੇਰੇ ਸਿਰ ਤੇ ਡਿੱਗ ਸਕਦਾ ਹੈ। ਯਮ ਹੈ ਡਿੱਗਣ ਡੋਰ ਹੈ ਕੰਕਣ, ਤੇ ਕਿਸੇ ਵੇਲੇ ਵੀ। ਹੁਣ ਇਹ ਸਰੀਰ ਆ, ਇਸ ਸਰੀਰ ਨੇ ਖਤਮ ਜ਼ਰੂਰ ਹੋਣਾ ਹੈ। ਭਾਵ ਜੋ ਦਿਨ ਆਵੇ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ। ਕਿ ਜਿਹੜਾ ਦਿਨ ਚੜ੍ਹਿਆ ਹੈ ਉਹਨੇ ਬੀਤਣਾ ਜ਼ਰੂਰ ਹੈ। ਜਿਹੜੀ ਰਾਤ ਆਈ ਉਹਦਾ ਸਵੇਰਾ ਜ਼ਰੂਰ ਹੋਣਾ ਹੈ, ਤੇ ਜਿਹੜਾ ਦਿਨ ਚੜ੍ਹ ਗਿਆ ਉਹਦੀ ਸ਼ਾਮ ਜ਼ਰੂਰ ਆਉਣੀ ਹੈ। ਜਿਸ ਜੀਵ ਨੇ ਜਨਮ ਲਿਆ ਉਹਦੀ ਮੌਤ ਜ਼ਰੂਰ ਹੋਣੀ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਪਰ ਤੇ ਗਾਲੋ ਜਾਣ ਰੇ, ਕਿ ਤੂੰ ਆਪਣੇ ਆਪ ਨੂੰ ਇਹਨਾਂ ਚੀਜ਼ਾਂ ਦੇ ਮਗਰ ਲਗਾ ਕੇ ਆਪਣਾ ਸਮਾਂ ਬਰਬਾਦ ਕਰ ਰਿਹਾ। ਕਹਿੰਦੇ ਆਪਣੀ ਤਾਕਤ ਪਹਿਚਾਣ, ਜੋ ਕੁਝ ਤੇਰੇ ਕੋਲ ਹੈ ਉਸ ਦੇ ਅਨੁਸਾਰ ਕੰਮ ਕਰ, ਤੈਨੂੰ ਤਰੱਕੀ ਮਿਲੇਗੀ। ਹਵੇ ਰਸ ਲਬਦ ਰਮੇਜ ਮੂਰਖ ਮਨ ਪਛਤਾਵੇ ਨਿਆਣ ਰੇ। ਕਹਿੰਦੇ ਹੇ ਮੂਰਖ ਪੁਰਸ਼ਾ, ਤੂੰ ਸੰਸਾਰ ਦੇ ਰਸਾਂ ਕਸਾਂ ਵਿੱਚ ਲੁਭਾਇਮਾਨ ਹੋਇਆ ਹੈ, ਫਿਰ ਤੈਨੂੰ ਅਣਜਾਣਾ ਵਾਂਗ ਪਛਤਾਉਣਾ ਪਵੇਗਾ। ਪਾਪ ਗਿਣਿਓ ਸ਼ੈ ਤਰਨ ਨਿਬੋਲੀ, ਤੂੰ ਦੇਖ ਦੇਖ ਬਲ ਚਾਖਰੇ। ਪਾਪ ਕਰਨ ਵਾਲੇ ਬੰਦੇ ਲਈ ਛੇ ਤਰਨ ਕੌੜੀ ਨਿਬੋਲੀ, ਨਿੰਮ ਦੀ ਗੁਠਲੀ, ਜਿਹੜੀ ਨਿੰਮ ਦੀ ਗੁਠਲੀ ਹੁੰਦੀ ਆ ਬਹੁਤ ਕੌੜੀ ਹੁੰਦੀ, ਸਮਾਨ ਹਨ। ਤੂੰ ਇਹਨਾਂ ਵੱਲ ਦੇਖ ਦੇਖ ਕੇ ਪਾਪ ਰੂਪੀ ਫਲਾਂ ਨੂੰ ਦੇਖ ਕਿ ਭਾਈ ਜੋ ਬੀਜੇਗਾ ਉਹੀ ਵੱਢਣਾ ਪੈਣਾ ਹੈ। ਆਪਣਾ ਬੀਜ ਤੂੰ ਆਪੇ ਖਾਵਤ ਹੈ ਬਹੁ ਬਾਰ, ਤੇਰਾ ਹੀ ਤੁਝ ਸੌਂਪਦਾ ਭੈ ਦਾਤਾ ਕਰਤਾਰ। ਕਿ ਜੋ ਕੁਝ ਬੀਜੇਗਾ ਉਹੀ ਵੱਢਣਾ ਪੈਣਾ ਹੈ। ਚੰਗਾ ਕਰੇਗਾ ਚੰਗਾ ਮਿਲੇਗਾ, ਮਾੜਾ ਕਰੇਗਾ ਮਾੜਾ ਮਿਲੇਗਾ। ਭਾਵ ਕਿ ਅਸੀਂ ਜੇ ਕਿਸੇ ਨੂੰ ਦੁੱਖ ਪਹੁੰਚਾਉਂਦੇ ਹਾਂ, ਅਸੀਂ ਕਿਸੇ ਨੂੰ ਦੁਖੀ ਕਰਦੇ ਹਾਂ ਤੇ ਸਾਡੇ ਮਨ ਨੂੰ ਵੀ ਸੰਤੁਸ਼ਟੀ ਨਹੀਂ ਹੁੰਦੀ, ਸਾਡਾ ਮਨ ਵਿਆਕੁਲ ਰਹਿੰਦਾ ਹੈ। ਪਰ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦੇ ਹਾਂ, ਹਮੇਸ਼ਾ ਦੂਸਰਿਆਂ ਦਾ ਭਲਾ ਮੰਗਦੇ ਹਾਂ, ਹਮੇਸ਼ਾ ਦੂਸਰਿਆਂ ਦੇ ਨੇਕ ਕਮਾਈ ਦੀ ਅਰਦਾਸ ਕਰਦੇ ਹਾਂ, ਤੇ ਗੁਰੂ ਪਿਆਰੇ ਸਾਧ ਸੰਗਤ, ਸਤਿਗੁਰ ਪਰਮਾਤਮਾ ਸਾਡੇ ਨਾਲ ਖੜਾ ਹੁੰਦਾ ਹੈ। ਕਿ ਦੇਵਨ ਵਾਲਾ ਦੇਥੈ ਤਿਸ ਕੀ ਕਰਮ ਨਾਸ, ਕਿ ਉਹ ਦੇਣ ਵਾਲਾ ਹੈ ਜਿਸ ਚੀਜ਼ ਦੀ ਤੂੰ ਆਸ ਰੱਖੇਗਾ। ਪਰ ਤਰਿਆ ਸੰਗ ਭਲੋ ਜੋ ਹੋਵੇ ਤੋ ਰਾਣੋ ਰਾਵਣ ਦੇਖ ਰੇ। ਹੇ ਜੀਵ, ਪਰਾਈ ਇਸਤਰੀ ਦੇ ਸੰਗ ਕਰਕੇ ਜੇ ਭਲਾ ਹੁੰਦਾ ਤਾਂ ਤੂੰ ਰਾਜੇ ਰਾਵਣ ਦੀ ਹਾਲਤ ਦੇਖ ਕਿ ਕਿਸੇ ਪਰਾਈ ਇਸਤਰੀ ਨੂੰ ਦੇਖ ਕੇ, ਕਹਿੰਦੇ ਕਿਸੇ ਵੀ ਦੂਸਰੇ ਨੂੰ ਦੇਖ ਕੇ ਕਦੇ ਭਲਾ ਨਹੀਂ ਹੁੰਦਾ। ਕਹਿ ਰਵਿਦਾਸ ਰਤਨ ਫਲ ਕਾਰਨ ਗੋਬਿੰਦ ਕੇ ਗੁਣ ਗਾਏ ਰੇ, ਕਾਂਚੋ ਕੁੰਭ ਭਰਿਓ ਜਲ ਜੈਸੇ ਧਨ ਧਨ ਕਟਦੋ ਜਾਏ ਰੇ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਕਿ ਹੇ ਭਾਈ, ਤੂੰ ਪ੍ਰਭੂ ਦੇ ਅਮੋਲਕ ਤੇ ਅਨਮੋਲਕ ਜਨਮ ਨੂੰ ਨਾਮ ਰੂਪੀ ਰਤਨ ਦੇ ਫਲ ਦੀ ਪ੍ਰਾਪਤੀ ਲਈ ਉਸ ਦੇ ਗੁਣ ਗਾ। ਕਿ ਜਿਹੜਾ ਸਾਡਾ ਜਨਮ ਹੈ ਅਨਮੋਲਕ ਹੈ, ਇਹਦਾ ਕੋਈ ਮੁੱਲ ਨਹੀਂ ਲਾ ਸਕਦਾ। ਫਿਰ ਕਹਿੰਦੇ ਸਮਾਂ ਜਿਹੜਾ ਹੈ ਉਹ ਉਸ ਤੋਂ ਵੀ ਜ਼ਿਆਦਾ ਕੀਮਤੀ ਹੈ। ਜਿਹੜਾ ਸਾਡਾ ਸਮਾਂ ਹੈ ਉਹ ਬਹੁਤ ਕੀਮਤੀ ਹੈ। ਜੋ ਬੀਤ ਗਿਆ ਉਹ ਸਾਡੇ ਹੱਥ ਨਹੀਂ ਆਉਣਾ। ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਕਿ ਨਾ ਬੀਤਿਆ ਹੋਇਆ ਸਮਾਂ ਸਾਡੇ ਕੋਲ ਵਾਪਸ ਨਹੀਂ ਆਉਣਾ। ਪ੍ਰਭੂ ਦੇ ਨਾਮ ਤੋਂ ਬਿਨਾਂ ਜਿਵੇਂ ਕੱਚਾ ਘੜਾ ਪਾਣੀ ਨਾਲ ਭਰਿਆ ਹੋਇਆ ਦਿਨ ਬ ਦਿਨ ਖੁਰਦਾ ਜਾ ਰਿਹਾ ਹੈ। ਕੱਚੇ ਘੜੇ ਦੇ ਵਿੱਚ ਪਾਣੀ ਰੱਖ ਦਈਏ, ਕਹਿੰਦੇ ਦਿਨ ਬ ਦਿਨ ਉਹ ਖੁਰਦਾ ਜਾਂਦਾ ਹੈ ਔਰ ਪਾਣੀ ਨਿਰੰਤਰ ਘਟਦਾ ਜਾਂਦਾ ਹੈ। ਇਸੇ ਪ੍ਰਕਾਰ ਪ੍ਰਭੂ ਦੇ ਨਾਮ ਤੋਂ ਬਿਨਾਂ ਇਹ ਜੀਵਨ ਵਿਅਰਥ ਚਲਾ ਜਾਂਦਾ ਹੈ। ਕਿ ਹੇ ਭਾਈ, ਇਹ ਜਿਹੜਾ ਤੇਰਾ ਜੀਵਨ ਹੈ ਇਹ ਵਿਅਰਥ ਚਲਾ ਜਾਵੇਗਾ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਹਿੰਦੇ ਕਰਦੇ ਆ ਕਿ ਭਾਈ, ਇਹ ਜਿਹੜਾ ਸਾਡਾ ਸਰੀਰ ਹੈ ਇਸ ਨੂੰ ਚਲਾਉਣ ਵਾਲਾ ਜਿਹੜਾ ਸਾਰਥੀ ਹੈ, ਉਹ ਬਹੁਤ ਚਲਾਕ ਹੈ, ਬਹੁਤ ਚੁਸਤ ਹੈ। ਰਥ ਕੋ ਚਤੁਰ ਚਲਾਵਣ ਹਾਰੋ, ਖਿਨ ਹਾਕੈ ਖਿਨ ਉਬੇ, ਰਾਖੋ ਨਹੀਂ ਆਨ ਕੋ ਸਾਰੋ। ਟੇਕ। ਪੰਜਾਂ ਤੱਤਾਂ ਤੋਂ ਬਣੇ ਹੋਏ ਮਾਨਸ ਸਰੀਰ ਰੂਪੀ ਰਥ ਨੂੰ ਚਲਾਉਣ ਵਾਲਾ ਮਨ ਰੂਪੀ ਚਾਲਕ ਬਹੁਤ ਸਿਆਣਾ ਤੇ ਬਹੁਤ ਚਤਰ ਹੈ। ਛਿਨ ਵਿੱਚ ਹੀ ਇਹ ਸਰੀਰ ਨੂੰ ਦੌੜਾਉਣ ਲੱਗ ਪੈਂਦਾ ਹੈ ਅਤੇ ਛਿਨ ਵਿੱਚ ਹੀ ਮਾਰਗ ਤੋਂ ਇੱਧਰ ਉੱਧਰ ਖੁੱਝਣ ਤੋਂ ਬਚਾ ਲੈਂਦਾ ਹੈ। ਕਹਿੰਦੇ ਜਦੋਂ ਕੋਈ ਮਾੜਾ ਕੰਮ ਕਰਦਾ ਨਾ, ਤੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਭਾਈ ਨਾ ਕਰ, ਉਹ ਪਰਮਾਤਮਾ ਦੇਖ ਰਿਹਾ ਹੈ। ਪਰ ਜਦੋਂ ਮਨ ਮਗਰ ਲੱਗ ਜਾਂਦਾ ਜੀਵ, ਤਾਂ ਫਿਰ ਉਹ ਗਲਤ ਕੰਮ ਕਰ ਬੈਠਦਾ ਤੇ ਬਾਅਦ ਵਿੱਚ ਪਛਤਾਉਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਇਸ ਗੱਲ ਦਾ ਫਿਰ ਹੋਰ ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੰਦਾ, ਪਤਾ ਵੀ ਨਹੀਂ ਲੱਗਦਾ ਕਿ ਜਦੋਂ ਇਹ ਜੀਵ ਆਪਣੇ ਮਨ ਦੇ ਮਗਰ ਲੱਗ ਕੇ ਕਾਰਜ ਤੋਂ, ਆਪਣੇ ਕੰਮ ਤੋਂ ਭਟਕ ਜਾਂਦਾ ਹੈ। ਜਬ ਰਥ ਰਹੇ ਸਾਰਥੀ ਥਾਕੈ, ਤਬ ਕੋ ਰਥੇ ਚਲਾਵੈ, ਨਾਦ ਬਿੰਦ ਸਭੇ ਹੀ ਥਾਕੈ, ਮਨ ਮੰਗਲ ਨਹੀਂ ਗਾਵੈ। ਜਿਸ ਵੇਲੇ ਸਰੀਰ ਰੂਪੀ ਰਥ ਤਾਂ ਹੁੰਦਾ ਹੈ, ਭਾਵ ਸਾਡਾ ਸਰੀਰ ਤਾਂ ਹੁੰਦਾ ਹੈ, ਪਰ ਬੁਢਾਪਾ ਆਉਣ ਕਾਰਨ ਸਾਡਾ ਜਿਹੜਾ ਸਾਰਥੀ ਆ ਉਹ ਥੱਕ ਜਾਂਦਾ ਹੈ, ਤਾਂ ਰਥ ਨੂੰ ਕੌਣ ਚਲਾਵੇਗਾ ਫਿਰ? ਬੀਤੀ ਆਜੂ ਭਜਨ ਨਹੀਂ ਕੀਨਾ ਟੇਕ, ਸੇਤ ਪਿਓ ਤਨ ਥਰ ਥਰ ਕੰਪੈ, ਹਰ ਸਿਮਰਨ ਨਹੀਂ ਕੀਨਾ। ਕਿ ਹੇ ਭਾਈ, ਉਮਰ ਤੇਰੀ ਬੀਤਦੀ ਜਾ ਰਹੀ ਹੈ। ਕਿ ਬੀਤੀ ਆਜੂ ਭਜਨ ਨਹੀਂ ਕੀਨਾ, ਕਿ ਉਮਰ ਤੇਰੀ ਤਾਂ ਬੀਤ ਗਈ ਹੈ, ਪਰ ਫਿਰ ਵੀ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕੀਤਾ। ਬੀਤੀ ਆਜੂ ਭਜਨ ਨਹੀਂ ਕੀਨਾ ਟੇਕ, ਸੇਤ ਪਿਓ ਤਨ ਥਰ ਥਰ ਕੰਪੈ। ਕਹਿੰਦੇ ਇਹ ਸਰੀਰ ਜਿਹੜਾ ਹੈ, ਉਮਰ ਬੀਤਣ ਦੇ ਨਾਲ ਥਰ ਥਰ ਕੰਬਣ ਲੱਗ ਪਿਆ ਹੈ। ਸੇਤ ਪਿਓ ਤਨ ਥਰ ਥਰ ਕੰਪੈ, ਹਰ ਸਿਮਰਨ ਨਹੀਂ ਕੀਨਾ। ਪ੍ਰਭ ਨਹੀਂ ਕੀਰਤ, ਕਿ ਪ੍ਰਭ ਪਰਮਾਤਮਾ ਦੇ ਨਾਮ ਦਾ ਕੀਰਤਨ ਨਹੀਂ ਕੀਤਾ।
ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਬ ਰਥ ਰਹੇ ਸਾਰਥੀ ਥਾਕੈ ਤਬ ਕੋ ਰਥੇ ਚਲਾਵੇ। ਕਿ ਜਿਸ ਵੇਲੇ ਸਰੀਰ ਰੂਪੀ ਰਥ ਤਾਂ ਹੁੰਦਾ ਹੈ, ਪਰ ਸਾਰਥੀ ਥੱਕ ਜਾਂਦਾ ਹੈ, ਤਾਂ ਰਥ ਨੂੰ ਕੌਣ ਚਲਾਵੇਗਾ? ਉਸ ਸਮੇਂ ਮਨ ਮੰਗਲਮਈ ਗੀਤ ਨਹੀਂ ਗਾ ਸਕੇਗਾ। ਕਿ ਜਦੋਂ ਇਹ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਮਨ ਆਪਣੀ ਉਡਾਰੀ ਮਾਰ ਜਾਂਦਾ ਹੈ। ਜਿਵੇਂ ਪੰਛੀ ਰਾਤ ਠਹਿਰਨ ਵਾਸਤੇ ਪੰਛੀ ਤੇ ਦਰਖਤ ਤੇ ਬੈਠਦਾ ਹੈ, ਕਿ ਪੰਛੀ ਦਰਖਤ ਤੇ ਬੈਠਦਾ ਹੈ ਤੇ ਸਵੇਰੇ ਉੱਡ ਜਾਂਦਾ ਹੈ। ਇਸੇ ਤਰ੍ਹਾਂ ਇਹ ਰੂਹ ਆਤਮਾ ਸਾਨੂੰ ਰਾਤ ਠਹਿਰਨ ਵਾਸਤੇ ਭਾਵ ਕਿ ਜਨਮ ਮਿਲਦਾ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਦੋਂ ਸਰੀਰ ਦੇ ਵਿੱਚੋਂ ਰੂਹ ਨਿਕਲ ਗਈ, ਫਿਰ ਕਿਹੜੇ ਵੇਲੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰੇਗਾ? ਉਸ ਸਮੇਂ ਮਨ ਮੰਗਲਮਈ ਗੀਤ ਨਹੀਂ ਗਾ ਸਕੇਗਾ। ਭਾਵ ਇਹ ਜੀਵ ਪ੍ਰਭੂ ਨੂੰ ਭੁਲਾ ਕੇ ਪਰਮ ਆਨੰਦ ਨੂੰ ਅਨੁਭਵ ਨਹੀਂ ਕਰ ਸਕਦਾ। ਫਿਰ ਉਸ ਵੇਲੇ ਆਉਣਾ ਸ਼ਬਦ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਫਿਰ ਕਿਹੜਾ ਮੁਖ ਕਹਿੰਦੇ ਉਹਦੇ ਕੋਲ ਲੈ ਕੇ ਜਾਵੇਂਗਾ? ਜੀਵ ਦਾ ਮਨ ਪ੍ਰਭੂ ਦੇ ਗੁਣ ਨਹੀਂ ਗਾ ਸਕਦਾ। ਜਦੋਂ ਇਹ ਰੂਹ ਆਤਮਾ ਨਿਕਲ ਗਈ ਸਾਡੇ ਸਰੀਰ ਚੋਂ, ਫਿਰ ਅਸੀਂ ਸਰੀਰ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਪਾਂਚ ਤਤ ਕੋ ਇਹ ਰਥ ਸਾਜੋ ਅਰਧੇ ਉਰਧ ਨਿਵਾਸਾ, ਚਰਨ ਕਮਲ ਲਿਓ ਲਾਈ ਰਹਿਓ ਹੈ ਗੁਣ ਗਾਵੇ ਰਵਿਦਾਸਾ। ਪ੍ਰਭੂ ਪਰਮਾਤਮਾ ਨੇ ਪੰਜਾਂ ਤੱਤਾਂ ਤੋਂ ਇਸ ਸਰੀਰ ਨੂੰ ਬਣਾਇਆ ਹੈ। ਪਾਣੀ, ਹਵਾ, ਮਿੱਟੀ, ਅੱਗ ਅਤੇ ਆਕਾਸ਼ ਤੋਂ ਸਰੀਰ ਰੂਪੀ ਰਥ ਬਣਾਇਆ ਹੈ, ਜਿਸ ਦਾ ਲੋਕ ਪਰਲੋਕ ਵਿੱਚ ਨਿਵਾਸ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰਭੂ ਦੇ ਗੁਣ ਗਾਉਂਦੇ ਹੋਏ ਉਚਾਰਨ ਕਰਦੇ ਕਿ ਪ੍ਰਭੂ ਜੀ, ਮੈਂ ਆਪ ਦੇ ਚਰਨ ਕਮਲਾਂ ਨਾਲ ਲਿਵ ਲਾ ਕੇ ਆਪ ਵਿੱਚ ਲੀਨ ਹੋ ਗਿਆ ਹਾਂ। ਮੈਂ ਤਾਂ ਕਹਿੰਦੇ ਪਰਮਾਤਮਾ ਜੀ ਆਪ ਦਾ ਨਾਮ ਜਪ ਕੇ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ।
ਕਿ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਕੇ ਜੀਵ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਜੇਕਰ ਅਸੀਂ ਖੁਸ਼ ਕਰਨਾ ਹੋਵੇ ਤਾਂ ਕਿਸੇ ਨੂੰ ਜ਼ਿੰਦਗੀ ਦੇ ਵਿੱਚ ਖੁਸ਼ ਨਹੀਂ ਕਰ ਸਕਦੇ। ਸਾਰੀ ਜ਼ਿੰਦਗੀ ਆਪਾਂ ਲਗਾ ਦਿੰਦੇ ਹਾਂ ਕਿ ਖੁਸ਼ ਕਰਨ ਦੇ ਵਿੱਚ ਹੀ, ਆਪਣੇ ਪਰਿਵਾਰ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਰਹਿੰਦੇ ਹਾਂ, ਆਪਣੇ ਧੀਆਂ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਰਹਿੰਦੇ, ਰਿਸ਼ਤੇਦਾਰਾਂ ਨੂੰ, ਮੁਹੱਲਾ ਨਿਵਾਸੀਆਂ ਨੂੰ ਕਹਿੰਦੇ ਹਾਂ ਕਿ ਮੈਂ ਬਹੁਤ ਚੰਗਾ, ਬਹੁਤ ਚੰਗਾ। ਸਾਹਮਣੇ ਕੁਝ ਹੋਰ ਹੁੰਦੇ ਆ, ਪਿੱਠ ਪਿੱਛੇ ਤੁਹਾਡੇ ਕੁਝ ਹੋਰ ਹੁੰਦੇ ਆ। ਕਹਿ ਦਿੰਦੇ ਜੀਵਨ ਸਾਥੀ ਆਪਾਂ ਕਹਿ ਦਿੰਦੇ ਹਾਂ। ਤੇ ਜੇਕਰ ਜੀਵਨ ਸਾਥੀ ਦੋ ਜਣਿਆਂ ਦਾ ਰਿਸ਼ਤਾ ਹੈ, ਪਤੀ ਪਤਨੀ ਦਾ, ਫਿਰ ਤਲਾਕ ਕਿਉਂ ਹੁੰਦਾ ਹੈ? ਜੇ ਜੀਵਨ ਸਾਥੀ ਹੈ, ਉਹ ਕੇਵਲ ਮਾਤਰ ਕੇਵਲ ਇੱਕ ਦੂਸਰੇ ਤੱਕ ਉਹਨਾਂ ਦੀਆਂ ਜ਼ਰੂਰਤਾਂ ਜਿੰਨਾ ਚਿਰ ਪੂਰੀਆਂ ਹੁੰਦੀਆਂ, ਓਨਾ ਚਿਰ ਰਿਸ਼ਤਾ ਹੈ। ਜਦੋਂ ਇੱਕ ਤੋਂ ਉਮੀਦ ਨਹੀਂ ਹੁੰਦੀ ਤਾਂ ਦੂਸਰਾ ਜਣਾ ਫਟ ਸਾਥ ਛੱਡ ਦਿੰਦਾ ਹੈ। ਇਹ ਜ਼ਿੰਦਗੀ ਦਾ ਅਨੁਭਵ ਹੈ। ਨਹੀਂ ਤਾਂ ਆਪਾਂ ਕਰਕੇ ਦੇਖ ਲਈਏ, ਅਜਮਾ ਕੇ ਦੇਖ ਲਈਏ, ਫਿਰ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਲੱਗ ਪੈਂਦੇ ਹਨ। ਜਿੰਨਾ ਚਿਰ ਦਾ ਇਕੱਠੇ ਰਹਿੰਦੇ ਓਨਾ ਚਿਰ ਬਹੁਤ ਵਧੀਆ, ਤੇ ਜਦੋਂ ਅਲੱਗ ਹੋ ਜਾਂਦੇ, ਭਾਵੇਂ ਭਰਾ ਭਰਾ ਕਿਉਂ ਨਾ ਹੋਣ, ਇੱਕ ਦੂਸਰੇ ਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਂਦੇ। ਭੈਣ ਭਰਾ ਹੋਣ ਤਾਂ ਵੀ, ਜੀਵਨ ਸਾਥੀ ਤਾਂ ਦੂਰ ਦੀ ਗੱਲ ਹੈ, ਇੱਕ ਦੂਜੇ ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੰਦੇ ਹਨ, ਫਿਰ ਕੇਸ ਚੱਲਦੇ ਹਨ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਜੇਕਰ ਆਪਾਂ ਦੂਸਰਿਆਂ ਨੂੰ ਖੁਸ਼ ਕਰਨ ਦੇ ਬਜਾਏ ਅਸੀਂ ਆਪਣੇ ਵਾਸਤੇ ਵੀ ਕੁਝ ਸਮਾਂ ਕੱਢ ਲਈਏ, 5, 10, 20 ਮਿੰਟ ਕੱਢ ਲਈਏ, ਗੁਰੂ ਚਰਨਾਂ ਦੇ ਵਿੱਚ ਆਣ ਕੇ ਬੈਠ ਕੇ ਨਮਸਕਾਰ ਕਰ ਲਈਏ, ਉਹਦਾ ਸਿਮਰਨ ਕਰ ਲਈਏ, ਤਾਂ ਸਾਡਾ ਜੀਵਨ ਸਫਲਾ ਹੋ ਜਾਵੇਗਾ। ਨਹੀਂ ਤਾਂ ਦੁਨੀਆ ਨੂੰ ਖੁਸ਼ ਕਰਦੇ ਕਰਦੇ ਤੇ ਇੱਕ ਦਿਨ ਸਾਡਾ ਉਹ ਆਖਰੀ ਦਿਨ ਵੀ ਆ ਜਾਣਾ ਹੈ, ਪਰ ਦੁਨੀਆ ਖੁਸ਼ ਨਹੀਂ ਹੁੰਦੀ। ਜੀਵਨ ਦੇ ਵਿੱਚ ਦੇਖ ਲਈਏ ਨਾ, ਧੀਆਂ ਪੁੱਤਰ ਵੀ ਆਪਣੇ ਮਾਤਾ ਪਿਤਾ ਨੂੰ ਕਹਿ ਦਿੰਦੇ ਆ ਕਿ ਸਾਡੇ ਵਾਸਤੇ ਕੀਤਾ ਕੀ ਹੈ। ਘਰ ਵਾਲੀ ਨੂੰ ਕਹਿੰਦੇ 4 ਦਿਨ ਨਾ ਖਰਚਾ ਦਿੱਤਾ, ਭਾਵ ਕਿ ਘਰ ਦਾ ਸਮਾਨ ਬੰਦਾ ਨਾ ਲੈ ਕੇ ਆਵੇ, ਕੰਮ ਨਾ ਲੱਗੇ, ਤਾਂ ਉਹ ਵੀ ਸਾਥ ਛੱਡ ਕੇ ਚਲੇ ਜਾਂਦੇ, ਭਾਈ ਇਹਦਾ ਕੰਮ ਹੀ ਨਹੀਂ ਕਰਦੇ। ਤੇ ਜੇ ਘਰ ਵਾਲੀ ਕੰਮ ਨਾ ਕਰੇ, ਘਰ ਦਾ ਨਾ ਸਵਾਰੇ, ਤਾਂ ਪਤੀ ਵੀ ਛੱਡ ਦਿੰਦਾ ਉਸ ਨੂੰ। ਕਹਿੰਦੇ ਇਹ ਜੀਵਨ ਜਿਹੜਾ ਸਾਡਾ ਹੈ, ਇੱਕ ਦੂਸਰੇ ਤੱਕਰ ਮਤਲਬ ਤੱਕ ਅਸੀਂ ਹਾਂ।
ਨਹੀਂ ਤਾਂ ਅਜਮਾ ਕੇ ਦੇਖ ਲਈਏ ਗੁਰੂ ਪਿਆਰੇ ਸਾਧ ਸੰਗਤ ਜੀਓ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਜੀਵਨ ਦੇ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ, ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ, ਨਾਲੋਂ ਨਾਲ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਗੁਰੂ ਦੇ ਚਰਨਾਂ ਨਾਲ ਜੋੜੀਏ, ਨਾਮ ਸਿਮਰਨ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਜੇ ਉਹ ਨਹੀਂ ਜੁੜਦੇ, ਆਪ ਤਾਂ ਕਰੀਏ ਅਸੀਂ, ਆਪਣਾ ਜੀਵਨ ਤਾਂ ਸਫਲਾ ਕਰੀਏ ਅਸੀਂ। ਇਸ ਕਰਕੇ ਹਮੇਸ਼ਾ ਗੁਰੂ ਵਾਲੇ ਬਣ ਕੇ ਗੁਰੂ ਮਹਾਰਾਜ ਦਾ ਸਿਮਰਨ ਕਰੀਏ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।